ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਦਾ ਸਦਕਾ ਔਰ ਸ੍ਰੀ ਗੁਰੂ ਰਾਮਦਾਸ ਰਾਏ ਦਾ ਜੋ ਸਟਾਫ ਹੈ, ਉਹਨਾਂ ਦੇ ਸਹਿਯੋਗ ਦਾ ਸਦਕਾ ਸਾਨੂੰ ਇੱਥੇ, ਅਸੀਂ ਸੋਨੀਪਤ ਤੋਂ ਆਏ ਹਾਂ ਸੰਗਤਾਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਰਾਜ ਮਹੱਲਾ ਸੋਨੀਪਤ ਤੋਂ, ਸਾਰੀ ਸੋਨੀਪਤ ਤੋਂ ਸੰਗਤਾਂ ਆਈਆਂ ਨੇ। ਉਹਨਾਂ ਨੂੰ ਰਹਿਣ ਵਾਸਤੇ ਜੋ ਕਮਰੇ ਜਿੰਨੇ ਦਾ- ਦਾਸ ਨੇ ਕਹੇ ਸੀ, ਸਾਰੇ ਕਮਰੇ ਮਿਲ ਗਏ ਨੇ। ਇਹਨਾਂ ਸਾਰੇ ਸਟਾਫ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਗੁਰੂ ਰਾਮਦਾਸ ਰਾਏ ਦੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਦੀ ਕਿਰਪਾ ਬਣੀ ਰਹੇ, ਗੁਰੂ ਮਹਾਰਾਜ ਦੀ ਪੂਰੀ ਅਸੀਸ ਮਿਲੇ ਸਾਰਿਆਂ ਨੂੰ, ਇਸੇ ਤਰ੍ਹਾਂ ਸੇਵਾ ਲੱਗੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅ, Punjab ਤੋਂ ਆਏ ਹਾਂ। ਇੱਥੇ ਗੁਰੂ ਰ- ਗੁਰੂ ਗੋਬਿੰਦ ਸਿੰਘ ਐਨ ਆਰ ਆਈ ਸਰਾਂ ਦੇ ਵਿੱਚ ਠਹਿਰੇ ਹਾਂ। ਸਾਨੂੰ ਇੱਥੇ ਅਸੀਂ ਨੌਂ ਦਿਨ ਇੱਥੇ ਸਟੇ ਕੀਤਾ। ਸਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ, ਇੱਥੇ ਕੋਈ ਪਰੇਸ਼ਾਨੀ ਨਹੀਂ ਆਈ। ਸਾਰੇ ਸਟਾਫ ਬਹੁਤ ਮਤਲਬ ਅਕੋਮੋਡੇਸ਼ਨ ਵਾਲਾ ਸੀਗਾ, ਬਹੁਤ ਵਧੀਆ ਸਟਾਫ ਸੀਗਾ।
ਰੂਮਸ ਬਹੁਤ ਵਧੀਆ ਨੇ, ਫੈਸਿਲਿਟੀ ਸਾਰੀਆਂ ਵਧੀਆ ਨੇ।
ਰੂਮਸ ਬਹੁਤ ਨੀਟ ਐਂਡ ਕਲੀਨ ਹੈ, ਸਾਰੀਆਂ ਫੈਸਿਲਿਟੀਜ਼ ਨੇ, ਗੀਜ਼ਰ ਚੱਲਦਾ, ਏਸੀ ਚੱਲਦਾ, ਹਰ ਚੀਜ਼ ਫੈਸਿਲਿਟੀ ਹੈਗੀ।
ਹਾਂ, ਹਾਂ। ਚਾਹ ਦਾ ਲੰਗਰ ਚੌਵੀ ਘੰਟੇ ਚੱਲਦਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਇੱਥੇ।
ਕੋਈ ਮੁਸ਼ਕਲ ਨਹੀਂ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਨਾਂਦੇੜ ਸਾਹਿਬ ਗੁਰਦੁਆਰਾ ਦੇ ਅ, ਹਾਲ 'ਚ, ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਹਾਲ 'ਚ ਬੈਠੇ ਸੀਗੇ। ਇੱਥੇ ਇੱਥੇ ਗੁਰਦੁਆਰਾ ਹਾਲ 'ਚ ਬਹੁਤ ਵਧੀਆ ਪ੍ਰਬੰਧ ਆ। ਅਸੀਂ Punjab ਤੋਂ ਆਏ ਹਾਂ, ਅਠਾਰਾਂ ਸੌ ਸਤਾਰਾਂ ਅਠਾਰਾਂ ਸੌ ਕਿਲੋਮੀਟਰ ਦੂਰ ਤੋਂ। ਇੱਥੇ ਗੁਰੂ ਘਰ ਦਾ ਪ੍ਰਬੰਧ ਬਹੁਤ ਵਧੀਆ ਹੈ। ਜਿੰਨੇ ਵੀ ਬਾਹਰ ਤੋਂ ਲੋਕੀ ਆਉਂਦੇ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਆ ਤੇ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਉਰੇ ਸੇਵਾ ਭਾਵਨਾ ਨਾਲ ਗੱਦੇ ਦਿੱਤੇ ਜਾਂਦੇ ਆ, ਲੋਕਰ ਦਿੱਤੇ ਜਾਂਦੇ ਆ, ਸੇਫ ਸਮਾਨ ਵੀ ਸੇਫ ਉਹਨਾਂ ਦਾ ਸਭ ਕੁਝ, ਨਹਾਉਣ ਲਈ ਗਰਮ ਪਾਣੀ, ਵਾਸ਼ਰੂਮ ਅੱਛਾ, ਸਭ ਕੁਝ ਬਹੁਤ ਵਧੀਆ ਪ੍ਰਬੰਧ ਆ ਜੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਜੀ, मैं दिल्ली से आया हूँ और यहाँ पे हालांकि रूम अवेलेबल नहीं थे, लेकिन यहाँ पे फैसिलिटीज़ अच्छी है। एक हॉल बना के रखा हुआ है जहाँ पे सारे आराम से रह सकते हैं। तो रहने में कोई दिक्कत नहीं है। यहाँ पे गद्दे मिले हुए हैं, आराम से सो सकते हैं। धन्यवाद।